ਨੂੰਹ ਤਾਂ ਕੁੜੀਓ ਨਖਰਿਆਂ ਹੱਥੀਂ ਤੜੀ ਜਰਾ ਨਾ ਸਹਿੰਦੀ, ਨੀ ਬੋਲ ਕਬੋਲ ਐ। ਬੁੜੀ ਬੋਲਦੀ ਪਤੀ ਦੇਵ ਨੂੰ ਕਹਿੰਦੀ, ਬਈ ਨਹੀਂ ਤਾਂ ਮੈਂ ਕੁਛ ਖਾ ਕੇ ਮਰ ਜੂੰ, ਨਹੀਂ ਤਾਂ ਮੈਂ ਕੁਛ ਖਾ ਕੇ ਮਰ ਜੂੰ, ਜੁੱਤੀ ਹੇਠ ਨੀ ਰਹਿੰਦੀ, ਬਾਪੂ ਅੱਡ ਕਰਦੇ। ਬੁੜੀ ਮੇਰੇ ਨਾਲ ਖਹਿੰਦੀ, ਬਾਪੂ ਅੱਡ ਕਰਦੇ। ਬੁੜੀ ਮੇਰੇ ਨਾਲ ਖਹਿੰਦੀ, ਬਾਪੂ ਅੱਡ ਕਰਦੇ। ਸੱਸ ਮੇਰੇ ਨਾਲ ਖਹਿੰਦੀ, ਬਾਪੂ ਅੱਡ ਕਰਦੇ। ਫਿਰ ਬਾਪੂ ਸਮਝਾਉਂਦਾ ਧੀ ਨੂੰ, ਧੀਏ ਧੀਰਜ ਨਾਲ ਸੋਚੀਏ, ਬਾਪੂ ਧੀ ਨੂੰ ਆਖੇ, ਬਈ ਵੱਡਿਆਂ ਦਾ ਭਲਾ ਕਾਹਦਾ ਗੁੱਸਾ, ਨਾ ਹੋ ਲੋਹੇ ਲਾਖੇ। ਨੀ ਇਕੱਠ ਵਰਗੀ ਕਦੇ ਰੀਸ ਨਾ ਹੁੰਦੀ, ਇਕੱਠ ਵਰਗੀ ਕਦੇ ਰੀਸ ਨਾ ਹੁੰਦੀ, ਇਕੱਠ ਵੱਲ ਕਿਹੜਾ ਝਾਕੇ, ਕੰਮ ਤੋਂ ਡਰਦੀ ਐ ਤਾਂ ਅੱਡ ਹੋਣਾ ਆਖੇ, ਕੰਮ ਤੋਂ ਡਰਦੀ ਐ ਤਾਂ ਅੱਡ ਹੋਣਾ ਆਖੇ, ਕੰਮ ਤੋਂ ਡਰਦੀ ਐ ਤਾਂ ਅੱਡ ਹੋਣਾ ਆਖੇ, ਕੰਮ ਤੋਂ ਡਰਦੀ ਐ।